ਹਾਂਜੀ ਅੱਗੇ ਚੋੜਾ ਕਰੋ ਹਾਂ ਕਿਨੂੰ ਰੋਲ ਸਾਹਮਣੇ ਦੇਖਣਾ ਸਰ ਬਸ ਠੀਕ ਹੈ ਜੀ ਬਹੁਤ ਵਧੀਆ ਉਸ ਨੇ ਕਿਵੇਂ ਜਰੂਰ ਦਾ ਪਰਦਾ ਪਾਛ ਕੀਤਾ ਹੈ ਜੋ ਕਿ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਜਾਵ ਦਿੰਦਾ ਸੀ ਔਰ ਇੱਕ ਔਰਤ ਜੋ ਕਿ ਲੋਕਾਂ ਨੂੰ ਵਜਨ ਨਹੀਂ ਕਿ ਲਿਫਟ ਲੈਂਦੀ ਸੀ ਇੱਕ ਮੁਕੱਦਮਾ ਥਾਣਾ ਸੁਲਤਾਨਵਿੰਡ 10 ਨੰਬਰ ਮੁਕੱਦਮਾ ਜਿਹੜਾ ਦਰਜ ਹੋਇਆ ਸੀਗਾ ਉਸ ਮਕਦਮੇ ਦੇ ਵਿੱਚ ਜਿਹੜਾ ਮਦਈਆ ਬਿਕਰਮਜੀਤ ਸਿੰਘ ਪੈਰਾਮਿਡ ਸਿਟੀ ਦਾ ਰਹਿਣ ਵਾਲਾ ਹੈ ਜਿਹਨੇ ਜਿਹੜਾ ਉਸ ਵਕਤ ਸ਼ਾਮ ਨੂੰ ਘਰ ਆ ਰਿਹਾ ਸੀਗਾ ਇਸਨੇ ਇੱਕ ਗਰੋ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ ਉਹ ਸ਼ਿਕਾਰ ਹੋਣ ਤੇ ਇੱਕ ਮਕਦਮਾ ਜਿਹੜਾ ਸੁਲਤਾਨਪੁਰ ਦਰਜ ਕੀਤਾ ਗਿਆ ਸੀਗਾ ਇਸ ਤੋਂ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋ ਬਣਾਇਆ ਸੀਗਾ ਇਸ ਗਰੋਹ ਦੇ ਵਿੱਚ ਇਹ ਲਿਫਟ ਲੈਣ ਦੇ ਬਹਾਨੇ ਉਹਨਾਂ ਕੋ ਜਿਹੜਾ ਰੋਕਦੇ ਸੀਗੇ ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਅੱਗੇ ਜਾਂਦੇ ਸੀਗੇ ਤੇ ਪਿੱਛੇ ਇਹ ਆਪਣੀ ਗੱਡੀ ਲਾ ਕੇ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਕੋ ਲੁੱਟ ਕੋ ਜਦੋਂ ਕਿ ਉਹਦੇ ਸੰਸਾਨ ਏਰੀਆ 'ਚ ਪਹੁੰਚਦੇ ਸੀ ਉੱਥੋਂ ਲੁੱਟ ਕੋ ਕਰਦੇ ਸੀਗੇ ਇਸ ਦੇ ਵਿੱਚ ਜਿਹੜੇ ਸੁਲਤਾਨਵੜ ਪੁਲਿਸ ਐ ਐਸ ਐਚ ਓ ਮੋਹਿਤ ਕੁਮਾਰ ਅਤੇ ਪ੍ਰਵੇਸ਼ ਚੋਪੜਾ ਜੀ ਜਿਹੜੇ ਐਸ ਸੀ ਪੀ ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਸਾਰੇ ਜਿਹੜੇ ਕੇਸ ਨੂੰ ਜਿਹੜਾ ਕਰੈਕ ਕੀਤਾ ਜਿਹੜੇ ਦੋਸ਼ੀ ਕੋਲੋਂ ਦੋ ਮੋਬਾਈਲ ਫੋਨ ਖੋਏ ਗਏ ਨੇ ਉਹ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ ਤੇ ਤਿੰਨ ਦੋਸ਼ੀ ਜਿਹੜੇ ਆਚਾਰਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿੰਨਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ ਜਿਸ ਦੇ ਵਿੱਚ ਗੁਰਮੀਤ ਕੌਰ ਤੇ ਸੁਖਵਿੰਦਰ ਕੌਰ ਦਾ ਉਹ ਤਾਂ ਤੇ ਇੱਕ ਜਸਕਰਨ ਸਿੰਘ ਜਿਹੜਾ ਵਾ ਇਹ ਜਿਹੜਾ ਵਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਇਸ ਦੇ ਵਿੱਚ ਇੱਕ ਕਰਮਵੀਰ ਸਿੰਘ ਜਿਹੜਾ ਵਾ ਉਹ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਸਰਵਜ ਗ੍ਰੀਪਸ ਤੋਂ ਹੋਲ ਵਰਤੀ ਗਈ ਨੇ ਕਰਪਾਨ ਵਰਤੀ ਗਈ ਉਹ ਵੀ ਕਾਬੂ ਉਹ ਅਜੇ ਇਹਨਾਂ ਦੀ ਜਿਹੜੀ ਰਿਕਵਰੀ ਹੋਣੀ ਬਾਕੀ ਹੈ ਇਹਦੇ ਵਿੱਚ ਪਿਸਤਲ ਦੀ ਤੇ ਇੱਕ ਜਿਹੜੀ ਗੱਡੀ ਸਵਿਫਟ ਜਿਹੜੀ ਵਰਤੀ ਗਈ ਹੈ ਉਸ ਦੀ ਰਿਕਵਰੀ ਹੋਣੀ ਬਾਕੀ ਹੈ ਇਹਨਾਂ ਦੀ ਬਾਕੀ ਪੁੱਛਗਿੱਛ ਕਰ ਰਹੇ ਹਾਂ ਪੁੱਛ ਕੇ ਕਰਨ ਤੋਂ ਬਾਅਦ ਜਿਹੜੀ ਅਗਲੀ ਗੱਲ ਹੋਏਗੀ ਉਹ ਸਾਹਮਣੇ ਰੱਖਾਂਗੇ ਇਹ ਜਿਹੜੇ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ ਇਹ ਦੋਵੇਂ ਸੁਤੇਲੇ ਭੈਣ ਭਰਾ ਨੇ ਇਹਨਾਂ ਨੇ ਆਪਸ ਦੇ ਵਿੱਚ ਜਿਹੜੀ ਜਿਹੜੀ ਗੁਰਮੀਤ ਕੌਰ ਹੈ ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚ ਜਿਹੜੀ ਆ ਰਿਸ਼ਤੇਦਾਰ ਲੱਗਦੀ ਹੈ ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਤੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ ਜਿਹੜੀ ਗੁਰਮੀਤ ਕੌਰ ਇਹ ਪਹਿਲਾਂ ਵੀ ਕ੍ਰਾਈਮ ਕਰਨ ਦੀ ਆਦਤੀ ਹੈ ਇਸ ਤੇ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਸਨੇਚਿੰਗ ਦਾ ਮਕਦਮਾ 2023 ਦਾ ਦਰਜ ਹੈ ਤੇ ਇਹ ਪਹਿਲਾਂ ਹੀ ਜਰਾਈ ਪੇਸ਼ਾ ਨੇ ਜਿੰਨਾ ਤੋਂ ਜਿਨ੍ਹਾਂ ਨੇ ਇਹ ਇੱਕ ਗੈਗ ਬਣਾ ਕੇ ਜਿਹੜਾ ਵਕ-ਵਕ ਵਰਦਤਾਂ ਸ਼ੁਰੂ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰ ਇਹ ਇਹ ਡਰਗ ਐਡਿਕਸ਼ਨ ਇਹ ਕਰ ਰਹੇ ਹਾਂ ਵੈਰੀਫਾਈ ਇਹਨਾਂ ਦੇ ਇਹਨਾਂ ਦੇ ਟੈਸਟ ਵੀ ਕਰਾਵਾਂਗੇ ਅਸੀਂ ਤੇ ਟੈਸਟ ਕਰਾ ਕੇ ਫਿਰ ਉਸ ਦੀ ਰਿਪੋਰਟ ਵੀ ਹੱਥੋਂ ਹਸਾ ਹਸਲ ਕਰਾਂਗੇ ਜੀ ਕੁੰਤਾ ਕੁਝ ਤੇ ਨਿਵਾਜ਼ਦਾਤਾ ਕਰ ਚੁੱਕੇ ਹਜੀ ਇਹ ਫਿਲਹਾਲ ਇਹ ਵਿਆਰਦਾਤਾ ਅਸੀਂ ਟਰੇਸ ਕੀਤੀ ਹੈ ਦੋਵੇਂ ਜਿਹੜੇ ਮੋਬਾਈਲ ਫੋਨ ਉਹਦੇ ਖੋਏ ਗਏ ਨੇ ਉਹ ਅਸੀਂ ਬਰਾਮਦ ਕੀਤੇ ਨੇ ਬਾਕੀ ਇਹਨਾਂ ਦੀ ਪੁਸ਼ਟੀਸ਼ ਕਰ ਰਹੇ ਆ ਕਿ ਇਹਨਾਂ ਨੇ ਗਰੋਹ ਨੇ ਹੋਰ ਵੀ ਵਾਰਦਾਤਾ ਕੀਤੀਆਂ ਨੇ ਉਹ ਵਾਰਦਾਤਾ ਜਿਹੜੀਆਂ ਉਹ ਸਾਹਮਣੇ ਨਿਸ਼ਰ ਕੀਤੀਆਂ ਨੇ ਪਾਕਿਸਤਾਨ ਏਰੀਏ ਚ ਹੀ ਖਲੋਦੀਆਂ ਸੀ ਇਹਨਾਂ ਨਾਲ ਕੋਈ ਹੋਰ ਵੀ ਰਿਲੇਸ਼ਨ ਨਾਲ ਹੈ ਫਿਲਹਾਲ ਜਿਹੜੀਆਂ ਇਹ ਚਾਰ ਜਾਣੇ ਦਾ ਗਰੋਹ ਜਿਹੜਾ ਸਾਹਮਣੇ ਆਇਆ ਹੈ ਕਿ ਇਹਨਾਂ ਬਸ ਸਟੈਂਡ ਤੋਂ ਹੀ ਇਸ ਤੋਂ ਲਿਫਟ ਲਈ ਸੀਗੀ ਬਸ ਸਟੈਂਡ ਤੋਂ ਲਿਫਟ ਲੈ ਕੇ ਜਿਹੜਾ ਇਹ ਜਦੋਂ ਅੱਗੇ ਸਨਸਾਨ ਏਰੀਆ ਚ ਪਹੁੰਚੇ ਤੇ ਪਿੱਛ ਕੇ ਲੱਗੇ ਸਰ ਜੇ ਪਾਸਟੈਂਟ ਏਰੀਆ ਦੇ ਜੋਰ ਦੇਖਣ ਨੂੰ ਮਿਲਦਾ ਕਿ ਲੋਕਾ ਕੁਮਾ ਹੁੰਦੀਆਂ ਇਤਨੀ ਰੇਟ ਰੇਟ ਸੀ ਕਰਦੀਆਂ ਵਾ ਹੋਲੀ ਰੋਡਾਂ ਦੇ ਵਿੱਚ ਆ ਜਾਣਾ ਲੱਗਿਆ ਰਹਿੰਦਾ ਕਿ ਉਹਨਾਂ ਨਾਲ ਹੋ ਸਕਦੀਆਂ ਨੇ ਵੀ ਦੇਖੋ ਕਮਿਸ਼ਨਰਟ ਪੁਲਿਸ ਵੱਲੋਂ ਮਾਨਯੋਗ ਸੀਪੀ ਸਾਹਿਬ ਵੱਲੋਂ ਇਹ ਸਾਰਿਆਂ ਦੇ ਉੱਤੇ ਜਿਹੜਾ ਨਕੇਲ ਕੱਸਣ ਦੇ ਲਈ ਇਹਦੇ ਵਿੱਚ ਸਾਡੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਜਾਂਦੇ ਨੇ ਜੇ ਕੋਈ ਕ੍ਰਾਈਮ ਕਰ ਦਿੰਦਾ ਤੇ ਉਹਨੂੰ ਟ੍ਰੇਸ ਕਰਕੇ ਜਿਹੜਾ ਵਾ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ